ਲੈ ਵੀ ਦੋਸਤੋ, ਚੈਨਲ ਤੇ ਜੁੜ ਗਿਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਖਾਸ ਦੱਬ ਵਾਲੀ ਦੇ ਵਿੱਚੋਂ ਵੀਡੀਓ ਦੋਸਤੋ ਆਪਣੇ ਕੋਲੇ WhatsApp ਰਾਹੀਂ ਆਈ ਆ ਵੀਡੀਓ। ਬਾਈ ਨੇ WhatsApp ਰਾਹੀਂ ਵੀਡੀਓ ਘੱਲੀ ਆ ਵੀ ਚੈਨਲ ਤੇ ਪਾ ਦੀ। ਪਿੰਡ ਬਾਈ ਦਾ ਦੱਬ ਵਾਲੀ ਆ, ਜ਼ਿਲ੍ਹਾ ਦੋਸਤੋ ਬਾਈ ਨੂੰ ਸਰਸਾ ਪੈ ਜਾਂਦਾ, ਤਹਿਸੀਲ ਦੱਬ ਵਾਲੀ ਆ ਦੋਸਤੋ। ਪਹਿਲਾ ਸੂਆ ਸੂਣ ਵਾਲੀ ਚਾਰ ਦੰਦ ਝੋਟੀ ਵਿਕਾਊ ਆ, ਵੇਖ ਸਕਦੇ ਆ ਕੁੰਡੇ ਸਿੰਗ ਆ ਦੋਸਤੋ। ਥਣ ਹਵਾਨਾ ਕਰਮ ਵਾਲੀ ਦਾ ਬਹੁਤ ਚੰਗਾ ਗਾ, ਵੇਖ ਸਕਦੇ ਹਵਾਨਾ ਕਰਮ ਵਾਲੀ ਦਾ, ਚਾਰੇ ਥਣ ਗੈਪ 'ਚ ਨਿਖੜਵੇਂ ਲੱਗੇ ਵੇ ਆ ਤੇ ਚੰਗੇ ਕੱਦ ਕਾਠ ਵਾਲੀ ਆ ਬਾਈਆਂ ਦਾ। ਵੇਖ ਸਕਦੇ ਆ ਝੋਟੀ ਦਾ ਪਿੱਠ ਪੁੜਾ ਦੇਖ ਸਕਦੇ ਆ। ਬਾਈ ਦਾ ਫੋਨ ਨੰਬਰ ਹੈਗਾ ਦੋਸਤੋ ਉਨਾਸੀ ਅੱਠ ਪਚਾਸੀ ਉਨਾਹਠ ਜ਼ੀਰੋ ਉੱਨੀ, ਉਨਾਸੀ ਅੱਠ ਪਚਾਸੀ ਉਨਾਹਠ ਜ਼ੀਰੋ ਉੱਨੀ, ਇਹ ਨੰਬਰ ਤੇ ਕਨੈਕਟ ਕਰਨਾ। ਵੀਡੀਓ ਸ਼ੇਅਰ ਕਰ ਦਿਓ ਦੋਸਤੋ ਜਿੰਨੀ ਵੀ ਹੋ ਸਕੇ, ਕਿਉਂਕਿ ਬਹੁਤ ਚੰਗੀ ਝੋਟੀ ਆ ਦੋਸਤੋ। ਬਹੁਤ ਚੰਗਾ ਹਵਾਨਾ ਕਰਮ ਵਾਲੀ ਨੇ ਬਣਾਇਆ ਤੇ ਚਾਰੇ ਥਣ ਗੈਪ 'ਚ ਨਿਖੜਵੇਂ ਲੱਗਿਆ ਦੋਸਤੋ, ਵੇਖ ਸਕਦੇ ਆ। ਵੀਡੀਓ ਸ਼ੇਅਰ ਕਰ ਦਿਓ ਦੱਬ ਕੇ, ਧੰਨਵਾਦ।